ਸਰਨ, ਇੱਧਰ ਆ, ਕੱਪੜੇ ਪਾ ਆਪਣੇ ਤੇ ਚੱਲ, ਤੈਨੂੰ ਛੱਡ ਕੇ ਆ ਤੇਰੀ ਭੂਆ ਕੋਲ।
ਕਿਉਂ?
ਕਿਉਂਕਿ ਪ- ਕੱਪੜੇ ਪਾ, ਮੈਂ ਰੱਖਣਾ ਹੀ ਨਹੀਂ ਤੈਨੂੰ, ਚੱਲ।
ਹਾਏ ਹਾਏ, ਏਦਾਂ ਕਿਉਂ ਕਹਿਣ ਡਏ ਹੋ?
ਕੱਪੜੇ ਪਾ, ਚੱਲ, ਦਿਮਾਗ ਨਾ ਜਰਾ ਮੇਰਾ ਖਰਾਬ ਕਰ। ਆਹੋ,
ਦੱਸ ਹਾਂ, ਮੈਂ ਦੱਸ ਕਿਉਂ ਜਾਵਾਂ? ਮੈਂ ਕੀ ਕੀਤਾ ਵਾ?
ਫਿਰ ਸੱਚ ਦੱਸ ਦੇ ਮੈਨੂੰ, ਝੂਠ ਨਾ ਬੋਲ। ਮੈਂ ਆਪਣੀ ਅੱਖੀਂ ਸਾਰਾ ਕੁਝ ਵੇਖ ਲਿਆ ਈ। ਇਹ ਤਾਂ ਮੈਂ ਤੈਨੂੰ ਛੱਡ ਆਉਣਾ ਈ ਓ। ਉੱਥੇ ਜਾ ਕੇ ਮੈਂ ਭੂਆ ਨੂੰ ਦੱਸਣਾ ਵਾ ਵੀ ਕਿਉਂ ਮੈਂ ਛੱਡ ਕੇ ਗਿਆ ਚੱਲਿਆ ਇਹਨੂੰ।
ਹਾਏ, ਏਦਾਂ ਨਾ ਕਰਿਓ, ਮੈਂ ਤੁਹਾਨੂੰ ਦੱਸ ਦਿੰਨੀ ਆ ਸਾਰਾ ਕੁਛ, ਪਰ ਏਦਾਂ ਨਾ ਕਰੋ, ਮੈਨੂੰ ਛੱਡ ਕੇ ਨਾ ਆਇਓ ਭੂਆ ਕੋਲ।
ਦੱਸ ਫਿਰ, ਉੱਥੇ ਕਿਉਂ ਨਹੀਂ ਦੱਸਿਆ?
ਉਹ ਨਾ
ਮੈਂ ਸਦਾਈ ਹਾਂ ਜਾਂ ਮੈਂ ਜਦੋਂ ਮੈਂ ਕਹਿਣ ਡਿਆ ਵੀ ਮੈਂ ਵੇਖਿਆ ਤੁਹਾਨੂੰ ਤੇ ਉੱਥੇ ਕਿਉਂ ਨਹੀਂ ਮੰਨੀ? ਮੈਨੂੰ ਕਿਉਂ ਝੂਠਾ ਪਾਇਆ ਉੱਥੇ ਮੰਮੀ ਸਾਹਮਣੇ?
ਦੱਸ ਹਾਂ, ਉਹ ਉਹਨੂੰ ਪਸੰਦ ਕਰਦੀ ਸੀ ਤਾਂ ਕਰਕੇ, ਤੇ ਮੈਂ ਤੇ ਓਦਾਂ ਹੀ ਗਈ ਹਾਂ। ਮੈਨੂੰ ਕਹਿੰਦੀ ਵੀ ਭਾਬੀ, ਇੱਕ ਵਾਰੀ ਮਿਲ ਲਓ ਤੁਸੀਂ, ਵੇਖ ਲਓ ਮੁੰਡੇ ਨੂੰ।
ਤੇ ਤੂੰ ਕੀ ਕਰਨਾ ਸੀ ਜਾ ਕੇ? ਤੂੰ ਕਿਉਂ ਗਈ? ਤੇਰਾ ਫਰਜ਼ ਨਹੀਂ ਬਣਦਾ ਮੈਨੂੰ ਦੱਸਣ ਦਾ?
ਓਦਾਂ ਮੈਨੂੰ ਉਹ ਲੈ ਗਈ ਸੀਗੀ। ਉਹ ਕਹਿੰਦੇ ਚੱਲ ਨਾ ਦੱਸਿਓ, ਮੈਂ ਮਿਲਾ ਕੇ ਲਿਆਉਣੀ ਆ। ਓਦਾਂ ਮੁੰਡੇ ਦਾ ਸੁਭਾਅ ਬੜਾ ਚੰਗਾ ਸੀਗਾ।
ਉਹ ਤਾਂ ਮੈਂ ਬਾਅਦ ਚ ਵੇਖੂੰਗਾ ਉਹਦਾ ਸੁਭਾਅ ਚੰਗਾ ਉਹ ਨਹੀਂ ਚੰਗਾ।
ਇੱਥੇ ਕਰ ਲੈਣੀ ਗੱਲ, ਇੱਥੇ ਹੁਣ ਕਿੰਨੇ ਆਉਣਾ ਵਾ, ਸਾਰੇ ਅੰਦਰ ਬੈਠੇ ਨੇ। ਦੱਸਦੀ ਆ ਨਾ ਇਹਨਾਂ ਨੂੰ। ਹੈਲੋ, ਹਾਂਜੀ ਵਧੀਆ। ਪਹੁੰਚ ਤੇ ਗਈਆਂ ਵਾਂ, ਪਰ ਹੋਰ ਹੀ ਸਿਆਪਾ ਪੈ ਗਿਆ ਘਰ ਤੇ। ਹੋਣਾ ਕੀ ਸੀ, ਵੀਰ ਨੇ ਵੇਖ ਲਿਆ ਇੱਥੇ ਖਲੋਤਿਆਂ ਨੂੰ ਆਪਾਂ ਨੂੰ, ਤੇ ਬੋਲਣਾ ਨਹੀਂ, ਬੜਾ ਦਿਆ ਸੀ ਬੋਲਣ, ਮੈਂ ਉਹ ਕਰ ਦੇਣਾ, ਮੈਂ ਜੇ ਕਰ ਦੇਣਾ। ਹੁਣ ਮੈਂ ਰੌਲਾ ਰੂਲਾ ਪਾ ਕੇ ਆਪਣੀ ਜਾਨ ਬਚਾਈ ਏ। ਨਹੀਂ, ਮੈਨੂੰ ਤੇ ਸਮਝ ਨਹੀਂ ਲੱਗਣ ਨੀ ਮੈਂ ਕਰਾਂ ਕੀ। ਹੁਣ ਮੈਂ ਭਾਬੀ ਨੂੰ ਬਥੇਰਾ ਸਮਝਾਇਆ ਵੀ ਤੂੰ ਕਿਤੇ ਦੱਸ ਨਾ ਦੇ, ਜੇ ਉਹਨਾਂ ਨੇ ਦੱਸਤਾ ਨਾ ਤੇ ਸਿਆਪਾ ਬੜਾ ਵੱਡਾ ਪੈ ਜਾਣਾ ਜੀ। ਮੈਨੂੰ ਕੀ ਪਤਾ ਸੀ, ਭਾਬੀ ਕਹੀ ਜਾਂਦੇ ਸੀ ਮੈਂ ਮਿਲਣਾ ਵਾ, ਮਿਲਣਾ ਵਾ। ਹੁਣ ਮੈਂ ਕੀ ਕਰਦੀ? ਚਲੋ ਠੀਕ ਹੈ, ਕੋਈ ਨਹੀਂ, ਮੈਂ ਬਾਅਦ ਵਿੱਚ ਕਰਦੀ ਤੁਹਾਨੂੰ ਫੋਨ। ਚੰਗਾ।
ਹੈਨੀ ਆ ਫੋਨ ਕੱਟ ਕੇ ਦਿੱਤਾ, ਮੇਰੀ ਵੀ ਗੱਲ ਕਰਾ ਦੇਣੀ ਸੀ। ਕਿਹਦੇ ਨਾਲ ਡਈ ਆ?
ਮੰਮੀ ਉਦਾਂ ਹੀ ਕਿਤੇ ਹਾਂ ਕਿਸੇ ਨਾਲ ਗੱਲ ਕਰਨ।
ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ। ਅੱਗੇ ਤੇ ਮੈਂ ਨਹੀਂ ਕਰਦੀ ਮੁੰਡੇ ਤੇ ਯਕੀਨ। ਤੇ ਪੁੱਤ ਸਿਆਣੀ ਬਣ ਜਾ, ਆਪਣੇ ਪਿਓ ਦੀ ਪੱਗ ਵੱਲ ਵੇਖ, ਆਪਣੇ ਵੀਰ ਦੀ ਇੱਜ਼ਤ ਵੱਲ ਵੇਖ। ਕਿੱਡਾ ਵੱਡਾ ਤੂੰ ਧੋਖਾ ਕਰਨ ਡਈ ਹੈ। ਤੇ ਮੈਂ ਮੈਂ ਉੱਥੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਂਦੀ।
ਪਰ
ਫਿਰ ਇਹਦਾ ਮਤਲਬ ਮੁੰਡਾ ਸੱਚਾ ਹੀ ਖਪਣ ਡਿਆ ਸੀ ਨਾ।
ਪਰ ਮੰਮੀ, ਮੈਂ ਕਿਹੜਾ ਕੁਝ ਗਲਤ ਕੀਤਾ ਵਾ? ਇਹਦੇ ਵਿੱਚ ਕੀ ਗੱਲ ਹੋ ਗਈ ਆ?
ਤੇ ਚੰਗ ਤੇ ਚੰਗਾ ਵੀ ਕਿਹੜਾ ਕੀਤਾ ਈ, ਇਹ ਵੀ ਵੇਖ ਲੈ ਨਾ।
ਮੰਮੀ, ਕਿਤੇ ਨਾ ਕਿਤੇ ਤੇ ਰਿਸ਼ਤਾ ਕਰਨਾ ਹੀ ਆ।
ਹਾਏ ਹਾਏ ਪੁੱਤ, ਭਾਈ ਤੇਰਾ ਰਿਸ਼ਤਾ ਕਰਨਾ ਹੀ ਆ, ਅਸੀਂ ਕਦੋਂ ਆਨੇ ਤੇਰਾ ਨਹੀਂ ਰਿਸ਼ਤਾ? ਏਦਾਂ ਥੋੜਾ ਕਰੀਦਾ। ਤੇਰਾ ਪਿਓ, ਤੇਰਾ ਭਰਾ ਹੈ।
ਤੇ ਮੰਮੀ ਵੀ ਤੇ ਫੇਰ ਕੀ ਮੰਮੀ, ਮੈਂ ਕਿਹੜਾ ਕਿਤੇ ਭੱਜ ਗਈ ਆ? ਰਿਸ਼ਤਾ ਆਇਆ ਹੀ ਆ ਮੁੰਡੇ ਦਾ ਘਰ, ਤੇ ਜੇ ਉੱਥੇ ਹੀ ਕਰ ਦੋਗੇ ਤੇ ਭਲਾ ਕਿੱਡੀ ਕੁ ਵੱਡੀ ਗੱਲ ਹੋ ਜੂਗੀ।
ਤੇ ਪੁੱਤ ਮੰਨ ਲਾ ਤੇਰੀ ਗੱਲ, ਮੰਨ ਲਾ ਹੈ ਹੀ ਆ, ਤੂੰ ਕਾਹਨੂੰ ਆਪਣੀ ਭਾਬੀ ਨੂੰ ਲੈ ਕੇ ਗਈ? ਤੂੰ ਮੇਰੇ ਨਾਲ ਗੱਲ ਕਰ ਦਿੰਦੀ, ਕੋਈ ਨਾ ਕੋਈ ਆਪਾਂ ਪਰਦਾ ਪਾ ਲੈਂਦੇ। ਹੁਣ ਉਹਨੇ ਵੇਖ ਲਿਆ, ਉਹਨੂੰ ਖੱਤਾ ਛੱਡਣ ਨਹੀਂ ਡਿਆ, ਬੋਲਣਾ ਤਾਂ ਉਹਨੂੰ ਅੱਗੇ ਹੀ ਨਹੀਂ ਆਉਂਦਾ ਹੈ। ਮੈਨੂੰ ਇੰਨੀ ਸ਼ਰਮ ਆਉਂਦੀ ਵਹੁਟੀ ਦੇ ਸਾਹਮਣੇ।
ਮੰਮੀ ਪਰ ਇੱਕ ਗੱਲ ਵਾ, ਹੁਣ ਤੁਸੀਂ ਵੀਰ ਨੂੰ ਨਾ ਦੱਸਿਓ, ਹੁਣ ਕਰ ਲਿਓ ਹਾਂ ਗੱਲ, ਵੇਖ ਲਓ ਮੈਂ ਕਿਹੜਾ ਕਿਤੇ ਚਲ ਗਈ ਆ, ਮੈਂ ਇੱਥੇ ਹੀ ਆ।
ਨੀ ਭੈਣੇ,
ਰਿਸ਼ਤਾ ਹੀ ਹੋਣ ਡਿਆ ਵਾ ਜਿੱਦਾਂ ਅੱਗੇ ਹੋਣ ਡਿਆ, ਤੁਹਾਨੂੰ ਹੀ ਪਤਾ ਇਹ ਗੱਲ ਦਾ।
ਨਹੀਂ ਇਹ ਗੱਲ ਦਾ ਤੇਰੀ ਚਾਚੀ ਨੂੰ ਪਤਾ ਵਾ? ਇਹ ਦੱਸ ਮੈਨੂੰ।
ਉਹਨਾਂ ਨੂੰ ਪਤਾ ਵਾ।
ਪਤਾ ਵਾ? ਫਿਰ ਇਹ ਵੇਲਾ ਸ਼ਰੀਕਾਂ ਵਾਲੀ ਕੀਤੀ ਨਾ, ਐਵੇਂ ਆਂਦੇ ਵੀ ਸ਼ਰੀਕ ਸ਼ੇਰਾ ਲਾ ਕੇ ਨਹੀਂ ਢੁੱਕਦੇ, ਬਾਕੀ ਸਾਰੇ ਕੰਮ ਕਰ ਲੈਂਦੇ।
ਮੈਂ ਆਂਦੀ ਮੰਮੀ ਤੁਸੀਂ ਮੰਨਦੇ ਨਹੀਂ ਹੁੰਦੇ ਮੇਰੀ ਗੱਲ, ਤੁਸੀਂ ਗਾੜੀ ਉਸੇ ਵੇਲੇ ਗੱਲ ਦੂਜੇ ਪਾਸੇ ਲੈ ਜਾਂਦੇ, ਲੜ ਪੈਂਦੇ। ਚਾਚੀ ਸਾਰੀ ਗੱਲ ਸੁਣ ਲੈਂਦੀ, ਵੇਖ ਲਓ ਪਲੀਜ਼ ਹੁਣ ਦੱਸਿਓ ਨਾ ਕਿਸੇ ਨੂੰ।
ਤੇ ਜੇ ਭਲਾ ਚਾਚੀ ਦੀ ਆਪਣੀ ਧੀ ਹੁੰਦੀ ਤੇ ਉਹ ਮੈਨੂੰ ਆਣ ਕੇ ਇੱਥੇ ਦੱਸਦੀ ਤੇ ਮੈਂ ਉਹਨੂੰ ਸਮਝਾਉਣਾ ਸੀ, ਪੁੱਤ ਆਪਣੇ ਪਿਓ ਦੀ ਪੱਗ ਵੱਲ ਵੇਖ, ਏਦਾਂ ਨੀ ਕਰੀਦਾ ਹੁੰਦਾ।
ਉਹਨਾਂ ਨੇ ਉਹਨਾਂ ਨੇ ਸਮਝਾਇਆ ਸੀ ਮੈਨੂੰ, ਪਰ ਮੈਂ ਕਿਹਾ ਰਿਸ਼ਤਾ ਤੇ ਹੋਣਾ ਹੀ ਆ, ਤੇ ਸਗੋਂ ਉੱਥੇ ਹੋ ਜੇ ਜਿੱਥੇ ਮੈਂ ਜਾਣਦੀ ਆ।
ਹਾਂ
ਮੰਮੀ ਉੱਥੇ ਵੀ ਤੇ ਕਰਨਾ ਹੀ ਜਿੱਥੇ ਮੈਨੂੰ ਕੋਈ ਜਾਣਦਾ ਨਹੀਂ ਪਹਿਚਾਣਦਾ ਨਹੀਂ ਆ।
ਪੁੱਤ ਜਦੋਂ ਏਦਾਂ ਕੁੜੀਆਂ ਮੁੰਡੇ ਗੱਲਾਂ ਕਰਨ ਡਿਆ ਪੈਂਦੇ, ਬੜੇ ਬੜੇ ਵੱਡੇ ਲਿਫਾਫੇ ਕੱਢ ਲੈਂਦੇ, ਸਾਡੀ ਆਹ ਵਾ ਪੈਲੀ ਆ ਬੰਨਾ, ਮੁੜ ਕੇ ਉੱਥੇ ਕੱਖ ਨੀ ਨਿਕਲਦਾ ਹੁੰਦਾ।
ਮੰਮੀ ਚਾਚੀ ਨੇ ਸਾਰਾ ਹੀ ਪਤਾ ਕੀਤਾ, ਭਾਵੇਂ ਚਾਚੀ ਨੂੰ ਪੁੱਛ ਵੀ ਲਿਓ।
ਪੁੱਤ ਮੈਂ ਤਾਂ ਫਿਰ ਪੁੱਛੇ ਨਾ ਤੇ ਸ਼ਰਮ ਦੀ ਮਾਰੀ ਘੂਣ ਨੀ ਡਈ ਵੀ ਜੇ ਉਹ ਬਲਾ ਅੰਦਰੋਂ ਨਿਕਲ ਆਈ ਨਾ, ਉਹਨੇ ਤੈਨੂੰ ਤੇ ਕੀ ਮ- ਕਰਨਾ ਵਾ, ਉਹਨੇ ਮੇਰੇ ਹੀ ਗਲ ਪੈ ਜਾਣਾ, ਨਖੱਤਾ ਕਿਤੇ ਕੋ ਖਾ ਕੇ ਮਰ ਮੁੱਕੀ ਨਾ ਜਾਏ। ਮੈਨੂੰ ਤਾਂ ਇੰਨਾ ਡਰ ਲੱਗਣ ਡਿਆ।
ਉਹਨੇ ਤੈਨੂੰ ਕਿਹਾ ਤੂੰ ਬੂਥਾ ਚੁੱਕ ਕੇ ਤੁਰ ਪਈ ਮੁੰਡਾ ਵੇਖਣ, ਤੇਰਾ ਫਰਜ਼ ਨਹੀਂ ਮੰਨਦਾ ਮੈਨੂੰ ਦੱਸਣ ਦਾ?
ਹਾਏ ਦੱਸ ਫਿਰ ਕੀ ਹੋਇਆ ਵਾ, ਓਦਾਂ ਵੀ ਕੱਲ ਨੂੰ ਉਹਦਾ ਕਿਤੇ ਵਿਆਹ ਕਰਨਾ ਹੀ ਆ। ਉਹ ਮੁੰਡਾ ਵੀ ਚੰਗਾ ਵਾ, ਜ਼ਮੀਨ ਜਾਇਦਾਦ ਵੀ ਹੈ।
ਤੂੰ ਜ਼ਿਆਦਾ ਸਿਆਣੀ ਨਾ ਬਣ, ਤੈਨੂੰ ਮੈਂ ਸਿਰ ਤੇ ਚੜਾਇਆ ਨਾ, ਤੈਨੂੰ ਲਾਉਣਾ ਵੀ ਤੈਨੂੰ ਮੈਂ ਹੀ ਹਾਂ। ਤੂੰ ਜ਼ਿਆਦਾ ਭੋਲੇ ਚੜ ਗਈ ਤੂੰ।
ਤੇ ਦੱਸ ਹਾਂ ਇਹ ਚ ਗਲਤ ਕੀ ਹੈ? ਚਲੋ ਪਸੰਦ ਕਰਦੀ ਆ, ਕੱਲ ਨੂੰ ਕੋਈ ਐਵੇਂ ਨਸ਼ੇ ਨੁਸ਼ੇ ਵਾਲਾ ਮਿਲ ਜੂਗਾ।
ਤੇਰੀ ਤੇਰੀ ਸਲਾਹ ਲਈ ਕਿੰਨ? ਤੇਰੀ ਲਈ ਕਿੰਨ ਸਲਾਹ? ਤੈਨੂੰ ਪੁੱਛਿਆ ਕਿੰਨ? ਇੱਧਰ ਆ, ਬਾਹਰ ਆ, ਇਹ ਗੱਲ ਉਹਦੇ ਸਾਹਮਣੇ ਕਿਹਾ ਹੁਣ। ਇੱਧਰ ਆ, ਦੱਸ, ਚੱਲ ਬੋਲ, ਦੱਸ ਜੋ ਅੰਦਰ ਦੱਸਿਆ ਮੈਨੂੰ, ਕਰ ਗੱਲ ਮੰਮੀ ਦੇ ਸਾਹਮਣੇ ਦੱਸ।
ਹੁਣ ਕਿਹੜਾ ਨਵਾਂ ਚੰਦ ਚਾੜਤਾ ਈ?
ਦੱਸ, ਬੋਲ। ਮੰਨ ਗਈ ਉਹ ਮੰਮੀ ਅੰਦਰ? ਆਹੋ।
ਹਾਏ ਹਾਏ ਵੇ ਰੱਬਾ, ਥੋੜਾ ਬਹੁਤਾ ਸ਼ਰਮ ਕਰ।
ਤੇ ਤੁਸੀਂ ਕਹਿਣ ਡੇ ਵੀ ਝੂਠ ਵਾ, ਮੈਨੂੰ ਸਦਾਈ ਸਾਰੇ ਜਾਣੇ ਬਣਾਉਣ ਡੇ ਵੀ ਮੈਂ ਅੰਨਾ ਵਾ, ਮੈਨੂੰ ਵੇਖਿਆ ਹੀ ਕੱਖ ਨਹੀਂ ਅੱਗੇ।
ਵੇ ਕੰਨ ਕੰਧਾਂ ਦੇ ਨਾਲ ਨਾਲ ਲੋਕ ਭਾਈ ਲੱਗੇ ਹੋਣ, ਕਿੰਨੀ ਰੌਲੀ ਭੌਂਕਣ ਡਿਆ ਵਾ ਪਾ ਪਾ ਕੇ ਥੋੜਾ।
ਤੇ ਮੇਰੀ ਗੱਲ ਸੁਣ, ਰੋਲੀ ਜੇ ਮੈਂ ਪਾਉਂਦਾ ਤੇ ਮੈਂ ਸੱਚਾ ਹੀ ਪਾਉਣ ਡਿਆ ਵਾ। ਮੈਨੂੰ ਦੱਸ ਦੇਣ ਨਾ ਵੀ ਗੱਲ ਆ, ਹਾਂ ਠੀਕ ਆ, ਮੈਨੂੰ ਕਿਉਂ ਝੂਠਾ ਪਾਉਣ ਡੇ ਆ ਇਹ?
ਉਹ ਰੱਬ ਦਾ ਵਾਸਤਾ, ਜੇ ਕੋਈ ਮਾੜੀ ਮੋਟੀ ਹੋ ਵੀ ਗਈ ਹੋਊ ਨਾ ਤੇ ਕੋਈ ਗੱਲ ਨੀ, ਮੈਂ ਆਪੇ ਸਮਝਾ ਲਾਂਗੀ ਇਹਨੂੰ ਵੀ ਸਮਝਾ ਲਾਂ।
ਇਹਨੂੰ ਇਹਨੂੰ ਕਾਲਜ ਮੈਂ ਛੱਡਣ ਜਾਂਦਾ ਰਿਹਾ ਵਾਂ, ਉੱਥੇ ਸਾਰਿਆਂ ਨੂੰ ਪਤਾ ਅੱਡੇ 'ਚ ਵੀ ਇਹ ਸਨੀ ਦੀ ਭੈਣ ਵਾ, ਠੀਕ ਆ। ਉੱਥੇ ਜੇ ਮੈਂ ਵੇਖਿਆ ਤੇ ਕੀ ਗੱਲ, ਉੱਥੇ ਹੋਰ ਕਿੰਨਾ ਵੇਖਿਆ ਹੋਊਗਾ ਉੱਥੇ ਮੇਰੇ ਯਾਰਾਂ ਦੋਸਤਾਂ ਨੇ।
ਚੱਲ ਚੁੱਪ ਕਰ, ਅੰਦਰ ਬਹਿ ਕੇ ਗੱਲ ਕਰ ਲੈਨੇ ਕੋਈ।
ਹਾਂ ਦੱਸ, ਤੂੰ ਤਾਂ ਬੜੀ ਸੱਚੀ ਬਣਦੀ ਹਾਂ।
ਆਨੀ ਆ ਵੀ ਮੈਂ ਹੀ ਸਦਾਈ ਆ, ਤੁਸੀਂ ਦੱਸ ਠੀਕ ਹੋ ਤੇ ਹੁਣ ਆ ਮੰਨ ਗਈ ਅੰਦਰ।
ਵੀਰ ਪੁੱਛਣ ਦਾ ਵੀ ਨਾ ਕੋਈ ਤਰੀਕਾ ਹੁੰਦਾ ਵਾ।
ਤੇ ਤੇ ਫਿਰ ਤੂੰ ਤਾਂ ਬੋਲਣ ਝੂਠ ਡਈ ਆ, ਜਦੋਂ ਮੈਂ ਆਪਣੀ ਅੱਖੀਂ ਸਾਰਾ ਕੁਝ ਆਇਆ, ਤੂੰ ਮੰਨਣ ਨਹੀਂ ਡਈ, ਤੂੰ
ਤੂੰ ਤੇ ਆਉਂਦਾ ਹੀ ਗੱਲ ਪੈ ਗਿਆ ਜਦੋਂ ਤੂੰ ਗੁੱਸੇ 'ਚ ਬੋਲੂਗਾ ਬੋਲਣਾ ਨਹੀਂ।
ਜਦੋਂ ਤੈਨੂੰ
ਤਾਂ ਮੈਨੂੰ
ਤੇ
ਮੈਂ ਕਹਿਣ ਡਈ।
ਵਾਰੇ ਨਹੀਂ ਆਉਣ ਦੇਣ ਡਈ।
ਚੱਲ ਜੇ ਪਤਾ ਲੱਗ ਗਿਆ ਤੇ ਹਾਂ ਮੈਂ ਉੱਥੇ ਹੀ ਵਿਆਹ ਕਰਾਉਣਾ ਵਾ।
ਹਾਂ,
ਕਰ ਲਓ ਫਿਰ ਤੁਸੀਂ ਵੀ ਜੋ ਕਰਨਾ।
ਉਹ ਤੇਰੀ ਮਰਜ਼ੀ ਨਾਲ ਕਰਾਉਣਾ ਵਾ, ਤੈਨੂੰ ਦੱਸ ਦੇ ਵੀ ਵਿਆਹ ਕਿੱਥੇ ਕਰਾਉਣਾ ਵਾ। ਆਹੋ,
ਆਹੋ ਮੇਰੀ
ਚੱਲ ਚੁੱਪ
ਕੋਈ
ਮਰਜ਼ੀ ਨਾਲ ਹੋਣਾ।
ਕਰ ਜਾ ਨਖੱਤਿਆ, ਨਾ ਤੂੰ ਉੱਚੀ।
ਗੱਲ ਨਹੀਂ। ਵੇਖ ਲੈ ਮੰਮੀ, ਹਲੇ ਵੀ ਨਹੀਂ ਮੰਨਦੀ, ਭੁੱਖੀ ਮਰੂਗੀ ਉੱਥੇ।
ਕੋਈ ਗੱਲ ਨਹੀਂ, ਭੁੱਖੀ ਮੈਂ ਹੀ ਮਰਨਾ ਵਾ, ਨਾਲੇ ਉੱਥੇ ਸਭ ਕੁਝ ਹੈਗਾ ਵਾ, ਉਹਦੀ ਭੈਣ ਬਾਹਰ ਆ। ਮੰਮੀ ਮੈਂ ਵਿਆਹ ਕਰਾਉਣਾ ਤੇ ਉੱਥੇ ਹੀ ਕਰਾਉਣਾ ਜੇ।
ਲੈ ਇਹ ਉੱਥੋਂ ਘਰੋਂ ਵੀ ਹੋ ਆਈ ਮੈਨੂੰ ਲੱਗਦਾ।
ਉਹ ਚੁੱਪ ਕਰ ਜਾ ਕੁੱਤਿਆ, ਨਾ ਭੌਂਕ ਇੰਨਾ, ਇੰਨਾ ਤੈਨੂੰ ਮੈਂ ਸਮਝਾਉਂਦੀ ਤੂੰ ਮੰਨਦਾ ਹੀ ਨਹੀਂ।
ਹਾਂ, ਰੋਲੀ ਤਾਂ ਪੈਣੀ ਆ, ਅੱਜ ਪੈ ਜੂਗੀ, ਕੱਲ ਪੈ ਜੂਗੀ।
ਕੋਈ ਗੱਲ ਨੀ, ਮੈਂ ਉਹਨੂੰ ਆਪੇ ਪਿਆਰ ਨਾਲ ਸਮਝਾ ਲੂੰਗੀ। ਚੱਲ ਪੁੱਤ ਤੂੰ ਵੀ ਅੰਦਰ, ਉੱਚੀ ਨਾ ਬੋਲੇ।
ਜੇ ਤੂੰ ਕਿਤੇ ਅੱਜ ਤੋਂ ਬਾਅਦ ਮੈਨੂੰ ਬਿਨਾਂ ਪੁੱਛੇ ਉੱਥੇ ਚਲ ਗਈ, ਇਹਨੂੰ ਦੱਸ ਦੋ ਇਹਨੂੰ, ਨਹੀਂ ਤਾਂ ਤੂੰ ਵੀ ਤਿਆਰੀ ਕਰੀ ਭੂਆ ਕੋ ਜਾਣ ਦੀ, ਮੈਂ ਨਹੀਂ ਰੱਖਣਾ ਤੈਨੂੰ। ਹਾਂ,
ਵੇ ਜਾ, ਰੱਬ ਦਾ ਵਾਸਤਾ, ਕਿਤੇ ਰੋਟੀ ਪਾਣੀ ਖਾ ਪੱਕੀ। ਉਹ ਗੱਲ ਰੌਲੀ ਪਾਈ।
ਖਾਣੀ ਰੋਟੀ ਡੈਡੀ ਨਾਲੇ ਮੈਂ ਗੱਲ ਕਰਨੀ ਆ,
ਕੀ ਕਰਾਂ, ਬੜੀ ਜਾਨ ਔਖੀ ਆ।
ਤੂੰ ਪੱਖ ਪੂਰਦੀ ਹਾਂ ਜ਼ਿਆਦਾ।
ਇਹਨਾਂ ਨੇ ਤੇ ਮੈਨੂੰ ਖਾ ਹੀ ਲਿਆ। ਹਾਏ, ਜਿਹੜੀ ਗੱਲ ਤੋਂ ਡਰਦੀ ਉਹੋ ਹੀ ਹੋ ਗਈ। ਆਨੀ ਹੁੰਨੀ ਆ ਧੀਏ ਸਿਆਣੀ ਬਣੀ, ਧੀਏ ਸਿਆਣੀ ਬਣੀ, ਧੀ ਨੇ ਤੇ ਪੱਗ ਰੋਲ ਕੇ ਸੁੱਟ ਛੱਡੀ ਆ। ਜੇ ਹੁਣ ਧੀ ਨੂੰ ਸਮਝਾਉਂਦੀ ਆ, ਉਹ ਕਹਿ ਗਈ ਆ ਮੁੰਡੇ ਸਾਹਮਣੇ ਮੈਂ ਵਿਆਹ ਕਰਾਉਣਾ ਤਾਂ ਉੱਥੇ ਹੀ ਕਰਾਉਣਾ। ਦੱਸ ਹੁਣ ਮੈਂ ਕਰਾਂ ਤੇ ਕਰਾਂ ਕੀ? ਐਵੇਂ ਆਂਦੇ ਆ ਮਾਵਾਂ ਮੁੜ ਕੇ ਫਸ ਜਾਂਦੀਆਂ ਨੇ, ਨਾ ਉਹਨਾਂ ਦੀ ਗਲਤੀ, ਨਾ ਲੈਣਾ ਨਾ ਦੇਣਾ, ਮੁੜ ਕੇ ਪਿਓ ਵੀ ਕਹਿ ਦਿੰਦੇ ਮਾਂ ਦਾ ਹੀ ਕਸੂਰ ਆ। ਹਾਏ ਰੱਬਾ, ਇਹਦੇ ਨਾਲ ਤੇ ਤੂੰ ਮੈਨੂੰ ਨਾ ਹੀ ਧੀ ਦਿੰਦੋ, ਜੰਮਦੀ ਮਰ ਜਾਂਦੀ। ਹਾਏ ਰੱਬਾ, ਉਤੋਂ ਇੱਕ ਆ ਮੇਰੀ ਸ਼ਰੀਕਣੀ ਜਿਹਨੂੰ ਸਾਰਾ ਹੀ ਪਤਾ, ਨਿਆਣੀ ਕੁੜੀ ਹੀ ਮਗਰ ਲਾ ਲਈ। ਜੇ ਨਖੱਤੀਏ ਤੇਰੇ ਨਾਲ ਉਹਨੇ ਗੱਲ ਕੀਤੀ ਆ, ਤੂੰ ਉਹਨੂੰ ਸਮਝਾ ਵੀ ਪੁੱਤ ਅਸੀਂ ਨੀ ਏਦਾਂ ਕਰਨਾ ਹੈਗਾ, ਤੇਰੇ ਪਿਓ ਨੇ ਤੇਰਾ ਸੋਹਣਾ ਰਿਸ਼ਤਾ ਕਰਨਾ ਵਾ, ਵਧੀਆ ਥਾਂ ਲੱਭਣਾ ਵਾ, ਉਹਨੇ ਕਿਤੇ ਮਾੜਾ ਲੱਭਣਾ? ਉਹਨੂੰ ਤੇ ਵੀਹ ਰੀਝਾਂ ਸੀ, ਮੈਂ ਆਪਣੀ ਧੀ ਨੂੰ ਆਹ ਦੇਣਾ, ਮੈਂ ਆਪਣੀ ਧੀ ਨੂੰ ਆਹ ਦੇਣਾ। ਕਰ ਛੱਡੀ ਨਾ ਸ਼ਰੀਕਾਂ ਵਾਲੀ। ਕੋਈ ਗੱਲ ਨੀ, ਜੇ ਮੇਰੇ ਘਰ ਪਾਈਆਂ ਤੇ ਤੇਰੇ ਵੀ ਏਦਾਂ ਹੀ ਪੈਣਗੀਆਂ। ਜੀਵਨੇ ਤੇਰੇ ਕੀ ਦਿਲ ਚ ਵਾ, ਮੈਂ ਵੀ ਤੈਨੂੰ ਗਾਲਾਂ ਹੀ ਕੱਢਾਂਗੀ। ਹਾਏ, ਜਾਵਾਂ ਅੰਦਰ, ਤੇਰੇ ਪਿਓ ਨੂੰ ਪਤਾ ਲੱਗ ਗਿਆ ਉਹ ਕੀ ਸੋਚੇਗਾ। ਹਾਏ ਹਾਏ, ਅੱਧੀ ਰਾਤ ਹੋ ਗਈ ਆ, ਮੁੰਡੇ ਨੇ ਰੋਟੀ ਨੀ ਗੀ ਖਾਧੀ ਹੈਗੀ। ਸ਼ਰਨ ਦਾ ਤੇ ਇੰਨਾ ਦਿਮਾਗ ਹੀ ਨਹੀਂ ਕੰਮ ਕਰਦਾ ਕਿ ਕਮ ਸੇ ਕਮ ਤੂੰ ਉਹਨੂੰ ਕਹਿ ਕੇ ਉਹਨੂੰ ਰੋਟੀ ਖਵਾਲ। ਹੱਦ ਹੋ ਗਈ ਆ। ਜੇ ਨਵ ਵਾ ਤਾਂ ਨਵ ਮੂੰਹ ਵੱਟ ਕੇ ਪਈ, ਉਹਨੇ ਨੀ ਰੋਟੀ ਖਾਧੀ ਹੈਗੀ। ਵੇਖਾਂ ਭਲਾ ਨਵ ਵੱਲ, ਇਹ ਵੀ ਹੁਣ ਗੁੰਮ ਸੁੰਮ ਹੋ ਗਈ ਆ। ਪਤਾ ਨੀ ਹੁਣ ਸਾਡੇ ਘਰ ਦਾ ਵੀ ਕੀ ਬਣਨਾ ਤੇ ਕੀ ਨਹੀਂ ਬਣਨਾ। ਮੈਂ ਨੀ ਆ ਰੱਬਾ ਇਹਨਾਂ ਨੂੰ ਮੱਤ ਦੇ, ਜੋ ਵੀ ਕੁੜੀ ਕੋਲ ਗਲਤੀ ਹੋ ਗਈ ਹੈ ਨਾ, ਕਿਸੇ ਨਾ ਕਿਸੇ ਤਰ੍ਹਾਂ ਨਾ ਸਾਡੇ ਘਰ ਚੋਂ ਲੜਾਈ ਮੁੱਕ ਜੇ। ਜੇ ਲੜਾਈ ਨਾ ਮੁੱਕੀ ਤੇ ਕੀ ਕਰਾਂਗੇ?
ਅੱਛਾ, ਵੇਹਨੀ ਆ ਇੱਕ ਵਾਰੀ ਕੁੜੀ ਵੱਲ ਜਾ ਕੇ। ਇਹ ਤਾਂ ਏਦਾਂ ਨਾਰਾਜ਼ ਹੋ ਹੋ ਬਹਿਣ ਡਈ ਜਿੱਦਾਂ ਇਹਦੀ ਗਲਤੀ ਨਹੀਂ ਹੁੰਦੀ। ਗਲਤੀ ਵੀ ਕਰ ਲਈ ਆ ਤੇ ਫੇਰ ਉੱਤੋਂ ਆਣੀ ਸਾਨੂੰ ਪੈਣ ਡਈ ਆ। ਜੇ ਹੁਣ ਮੁੰਡਾ ਵਾ, ਉਹ ਇਹਦਾ ਭਰਾ ਲੱਗਦਾ, ਉਹਨੇ ਵੇਖਿਆ, ਉਹਨੂੰ ਦੁੱਖ ਤਾਂ ਲੱਗਣਾ ਹੀ ਆ ਨਾ। ਹੈਂ, ਪਤਾ ਨਹੀਂ ਫੋਨ ਕਿਹਦਾ ਆਉਣ ਡਿਆ ਡਰਾਇੰਗ ਰੂਮ 'ਚ, ਵੇਖਾਂ ਭਲਾ। ਹਾਏ ਹਾਏ ਹਾਏ, ਇਹ ਤੇ ਇਹਦੀ ਮਾਸੀ ਦਾ ਫੋਨ ਵਾ। ਜੇ ਮੈਂ ਹੁਣ ਗੱਲਾਂ ਕਰਨ ਡੈ ਪਈ ਨਾ, ਇਹਨੇ ਲੰਮੀਆਂ ਹੀ ਪੀਂਘਾਂ ਪਾ ਲੈਣੀਆਂ ਨੇ। ਰਹਿਣ ਦਿੰਨੀ ਆ, ਬੈਲ ਬੰਦ ਕਰ ਛੱਡਨੀ ਆ। ਹਾਏ ਰੱਬਾ, ਬੜੀ ਜਾਨ ਔਖੀ ਆ। ਜਦੋਂ ਆਪਣੇ ਘਰ ਲੜਾਈ ਪਈ ਹੋਵੇ, ਗੱਲ ਕਰਨ ਨੂੰ ਜੀ ਕਰਦਾ ਵਾ। ਮੈਂ ਨਹੀਂ ਕਰਨੀ, ਕਰਾਂਗੀ ਕੋਈ ਉਹ ਚਾਰ ਕਰੇਗੀ, ਕੋਈ ਮੈਂ ਕਰਾਂਗੀ, ਗੱਲ ਵੱਡੀ ਹੋ ਜਾਏਗੀ। ਜੀ ਕਿਸੇ ਨੇ ਵੇਖ ਲਿਆ ਆਖਣਾ ਖਰੇ ਮਾਂ ਸਾਡੀ ਤਮਾਸ਼ਾ ਵੇਂਹਦੀ ਆ। ਇਹ ਤੇ ਮੈਨੂੰ ਪਤਾ ਨਾ ਮੇਰੇ ਦਿਲ ਤੇ ਕੀ ਬੀਤਣ ਡਈਆਂ ਨੇ। ਵੇਖਾਂ, ਲਾਈ ਜਾਂਦੀ ਲਾਈ ਜਾਂਦੀ। ਤੂੰ ਕਮ ਸੇ ਕਮ ਇੰਨਾ ਹੀ ਸੋਚ ਵੀ ਇੱਕ ਵਾਰੀ ਨਹੀਂ ਚੁੱਕਿਆ, ਕੀ ਪਤਾ ਕਿਸੇ ਦੇ ਘਰ ਕੋਈ ਕੰਮ ਹੋਊਗਾ ਨਾ। ਡੱਲ ਦਿਮਾਗ ਵਾ ਕਿਤੇ, ਬਾਰ ਬਾਰ ਉਹ ਗੱਲ ਤੇ ਆਂਦੀ ਹੋਣੀ ਆ, ਗੱਲਾਂ ਬਾਤਾਂ ਸੁਣਾਂਗੀ ਤੇ ਚਸਕੇ ਲਾਵਾਂਗੀ। ਕੋਈ ਗੱਲ ਨਹੀਂ, ਜੇ ਅੱਜ ਮੇਰੇ ਤੇ ਪਈਆਂ ਨਾ ਤੇ ਸਾਰੇ ਬੜੇ ਖੁਸ਼ ਨੇ। ਪਤਾ ਤਾਂ ਉਦੋਂ ਲੱਗਦਾ ਜਦੋਂ ਆਪਣੇ ਘਰ ਪੈਂਦੀ ਹੈ। ਪਰ ਨਾ ਮਹਾਰਾਜ ਸੱਚੇ ਪਾਤਸ਼ਾਹ, ਜੇ ਮੇਰੇ ਘਰ ਇਹ ਕੀਤਾ ਨਾ ਤੇ ਵੈਰੀ ਦੁਸ਼ਮਣ ਨਾਲ ਵੀ ਨਾ ਏਦਾਂ ਕਰੀ। ਹਰ ਇੱਕ ਦੇ ਘਰ ਨਾ ਰਲ ਮਿਲ ਕੇ ਸਾਰਾ ਪਰਿਵਾਰ ਰਹੇ। ਮੇਰੀ ਤੇ ਕੁੜੀ ਨੇ ਗਲਤੀ ਕਰ ਲਈ, ਜਿਹੜੀਆਂ ਸਾਰੀਆਂ ਗੱਲਾਂ ਚਾਚੀ ਨੂੰ ਦੱਸ ਦਿੱਤੀਆਂ। ਮੈਨੂੰ ਦੱਸ ਦਿੰਦੀ, ਮੈਂ ਇੱਥੋਂ ਤੱਕ ਗੱਲ ਹੀ ਨਹੀਂ ਜਾਣ ਦਿੱਤੀ। ਉਹਨੇ ਤਾਂ ਕਰ ਛੱਡੀ ਸ਼ਰੀਕੇ ਵਾਲੀ, ਛੇਤੀ ਛੇਤੀ ਚੁੱਕ ਕੇ ਰਿਸ਼ਤਾ ਲੈ ਕੇ ਆ ਗਈ, ਮੈਂ ਰਿਸ਼ਤਾ ਕਰਾਉਣਾ ਵਾ, ਇੰਨੀ ਪੈਲੀ ਆ, ਇੱਦਾਂ ਦਾ ਮੁੰਡਾ ਵਾ।
ਚੱਲ ਮੈਂ ਤੇ ਤਿਆਰ ਹੋ ਗਈ ਆ, ਟਾਈਮ ਨਾਲ ਜਾਵਾਂਗੇ ਤੇ ਚੱਲ ਅਗਲਿਆਂ ਨੂੰ ਵੀ ਚਾਅ ਹੁੰਦਾ ਵਾ। ਪਰ ਆਹ ਹੁਣ ਕਿੱਥੇ ਰਹਿ ਗਏ ਆ? ਤਿਆਰ ਤਿਉਰ ਹੋ ਕੇ ਨਾ ਤੇ ਘਰੋਂ ਬਾਹਰ ਨਿਕਲ ਗਏ ਆ। ਜਦੋਂ ਕਿਤੇ ਜਾਣਾ ਵਾ ਨਾ, ਇਹ ਬੰਦੇ ਦਾ ਇਹੋ ਹੀ ਕੰਮ ਰਿਹਾ। ਇਹਨੇ ਕਦੇ ਨਹੀਂ ਸੋਚਣਾ ਵੀ ਚੱਲ ਜੇ ਅਗਲਿਆਂ ਨੇ ਚਾਅ ਨਾਲ ਫੋਨ ਕੀਤਾ ਵਾ ਤੇ ਆਪਾਂ ਟਾਈਮ ਨਾਲ ਟਾਈਮ ਪਹੁੰਚੀਏ ਉੱਥੇ। ਪਰ ਨਾ, ਇਹ ਕੰਮ ਤੇ ਆਪਾਂ ਕਰਨਾ ਹੀ ਨਹੀਂ। ਜੇ ਅਗਲੇ ਦੇ ਘਰ ਸ਼ਾਮਾਂ ਨੂੰ ਨਾ ਗਏ ਤੇ ਫਾਇਦਾ ਕੀ ਫਿਰ? ਮੇਰੀ ਤੇ ਬੇਇੱਜ਼ਤੀ ਕਰਾ ਕੇ ਰੱਖਣੀ ਹੁੰਦੀ ਨਾ ਇਹ ਬੰਦੇ ਨੇ। ਹੁਣ ਦੱਸ ਮੈਂ ਕੀ ਕਰਾਂ? ਉਹਨਾਂ ਨੇ ਫੇਰ ਗੱਲਾਂ ਕਰਨੀਆਂ ਵਾ ਵੀ ਤੁਹਾਨੂੰ ਕੱਲ ਟਾਈਮ ਨਾਲ ਫੋਨ ਕੀਤਾ ਸੀ ਆਪਾਂ ਤੇ ਤੁਸੀਂ ਫਿਰ ਵੀ ਉਹ ਹਾਲ ਕਰਤਾ। ਹੱਦ ਹੀ ਹੋ ਗਈ ਇਹਨਾਂ ਵਾਲੀ। ਕੀ ਕਰਾਂ ਮੈਂ ਹੁਣ? ਨਾ ਬਹਿ ਕੇ ਡੀਕਦੀ ਰਵਾਂ, ਕੀ ਪਤਾ ਕਿੱਥੇ ਹੋਣੇ ਤੇ ਕਿੱਥੇ ਨਹੀਂ ਹੋਣੇ।
ਚੱਲ ਲੈ, ਅੱਜ ਸ਼ਹਿਰ ਜਾਣਾ, ਸ਼ਹਿਰ ਜਾ ਕੇ ਮੁੰਡੇ ਦਾ ਗਿਫਟ ਲੈਣਾ ਵਾ, ਹੈਂ ਉਹਦਾ ਕੋਈ ਸੂਟ ਪਸੰਦ ਕਰਨਾ ਵਾ। ਉੱਥੇ ਐਵੇਂ ਘੰਟਾ ਡੇਢ ਘੰਟਾ ਤੇ ਐਵੇਂ ਭੱਜ ਜਾਣਾ ਸ਼ਹਿਰ ਵੀ। ਜੇ ਮੈਂ ਕੱਲ ਕਿਹਾ ਸੀ ਨਾ ਵੀ ਕੱਲ ਚੱਲ ਜਾਂਦੇ ਤੇ ਕੱਲ ਜਾ ਕੇ ਲੈ ਆਉਂਦੇ ਆ, ਨਾ ਨਾ ਸ਼ਹਿਰ ਦੇ ਵਿੱਚੋਂ ਜਾਣਾ ਵਾ, ਆਪਾਂ ਟਾਈਮ ਨਾਲ ਚੱਲ ਜਾਣਾ ਵਾ, ਟਾਈਮ ਨਾਲ ਜਾ ਕੇ ਸਭ ਕੁਝ ਲੈ ਲੈਣਾ ਵਾ। ਬਸ ਗੱਲਾਂ ਦਾ ਹੀ ਕੜਾਹ ਕਰਨਾ ਆਉਂਦਾ ਹੈ ਬੰਦੇ ਨੂੰ। ਇਹਨੂੰ ਇੰਨਾ ਨਹੀਂ ਪਤਾ ਲੱਗਦਾ ਵੀ ਚੱਲ ਜੇ ਕਿਸੇ ਨੇ ਚਾਰ ਰੀਝ ਨਾਲ ਸੱਦਿਆ ਵਾ ਤੇ ਚਾਰ ਰੀਝ ਨਾਲ ਆਪਾਂ ਵੀ ਜਾਈਏ। ਹੱਦ ਹੀ ਹੋਈ ਆ, ਆਪਣਾ ਆਪ ਉਹ ਖਾਲ ਦੇਣਾ ਵਾ ਵੀ ਮੈਂ ਟਾਈਮ ਨਾਲ ਨਹੀਂ ਆ ਸਕਦਾ, ਮੈਂ ਫੁੱਫੜ ਵਾਂ, ਫੁੱਫੜ ਬਣ ਬਣ ਦੱਸਣਾ ਹਰ ਟਾਈਮ ਹੀ। ਮੈਨੂੰ ਤਾਂ ਗੁੱਸਾ ਚੜ ਚੜ ਜਾਣ ਡਿਆ ਹੈ ਬੰਦੇ ਤੇ। ਹੁਣ ਕੀ ਕਰਾਂ ਮੈਂ, ਸਮਝ ਨਹੀਂ ਆਉਂਦੀ ਕੁਛ। ਤੇ ਜਾ ਕੇ ਵੇਖਾਂ ਬਾਹਰ, ਉਧਰੋਂ ਭਾਵੇਂ ਉਹਦੇ ਫੋਨ ਆਉਣ ਡੈ ਪੈਣ ਹੁਣ ਵੀ ਤੁਸੀਂ ਅਜੇ ਤੱਕ ਨਹੀਂ ਪਹੁੰਚੇ, ਸਾਰੇ ਪ੍ਰਾਹੁਣੇ ਆ ਗਏ ਆ। ਇਹ ਬੰਦੇ ਨੇ ਨਾ ਸ਼ਾਮਾਂ ਪਾਉਣੀਆਂ ਤੇ ਜਦੋਂ ਪਹੁੰਚਣਾ ਵਾ ਨਾ, ਦੋ ਮਿੰਟ ਚਾਹ ਪੀ ਕੇ ਤੇ ਕਹਿਣਾ ਚੱਲ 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 ਚੱਲੀਏ ਹੁਣ, ਗਾੜੀ ਮਿਸਤਰੀ ਲੱਗੇ ਆ। ਮੇਰਾ ਤਾਂ ਸੱਚੀ ਸਾਰਾ ਮੂਡ ਹੀ ਖਰਾਬ ਕਰ ਕਰ ਦਿੱਤਾ ਬੰਦਾ ਇਹ। ਕਦੀ ਨਹੀਂ ਸਵਾਦ ਦਾ ਕੰਮ ਕਰਨਾ। ਮੈਨੂੰ ਤੇ ਚਾਅ ਹੀ ਰਹਿ ਗਿਆ ਵੀ ਕਦੀ ਟਾਈਮ ਨਾਲ ਤਿਆਰ ਹੋ ਕੇ ਆਖੇ ਵੀ ਚੱਲ ਜੀਵਨ ਚੱਲੀਏ। ਜਦੋਂ ਜਾਣਾ ਬਸ ਇਦਾਂ ਹੀ ਜਾਣਾ ਵਾ। ਜਾ ਕੇ ਤੇ ਵੇਹਨੀ ਆ ਨਾ ਵੀ ਹੈ ਕਿੱਥੇ ਆ, ਖਬਰ ਲੈਣੀ ਜਾ ਕੇ ਮੈਂ।
ਓਏ ਆਹੋ ਭਰਾ, ਉਹ ਲਾਗੇ ਕਿਸੇ ਨੇ ਬੰਬੀ ਛੱਡੀ ਸੀ ਯਾਰ, ਉਹ ਮੈਂ ਤੇ ਚੱਲਿਆ ਸੀ ਕਿਤੇ। ਆਹੋ, ਤੇ ਮੈਂ ਕਿਹਾ ਸੀਰ ਸੂਰ ਨਾ ਪੈ ਤੈਨੂੰ ਪਤਾ ਕਣਕ ਬੀਜੀ ਗਈ ਆ, ਲਤਾੜੀ ਜੀ ਜਾਵੇ ਮੁੜ ਕੇ ਗੱਲ ਹੀ ਬਣਦੀ। ਚੱਲ ਠੀਕ ਆ, ਆਹ ਪਹੁੰਚਨੇ ਪਹੁੰਚਨੇ ਆ ਗਏ ਆ ਗਏ। ਹਾਂ ਠੀਕ, ਓਕੇ ਓਕੇ।
ਵੇਖਾਂ ਕਿੱਥੇ ਆ। ਲੈ ਆ ਵੇਖ ਨਾ, ਤੁਹਾਡਾ ਸੋਹਣਾ ਕੰਮ ਵਾ ਹੈ, ਜਦੋਂ ਕਿਤੇ ਜਾਣਾ ਵਾ ਨਾ ਤੁਹਾਡਾ ਆਹੋ ਹੀ ਕੰਮ ਰਿਹਾ।
ਉਹ ਗੱਲ ਸੁਣ ਲੈ ਕਮਲੀਏ, ਉਹ ਪਾਲੇ ਨੇ ਬੰਬੀ ਛੱਡੀ ਸੀ ਤੇ ਕਣਕ ਬੀਜੀ ਆ, ਤੈਨੂੰ ਪਤਾ ਸੀਰ ਪੈ ਗਈ ਨਾ, ਜਿੰਨੇ ਥਾਂ 'ਚ ਪੈ ਗਈ ਮੁੜ ਕੇ ਕਣਕ ਨੀ ਹੁੰਦੀ ਹੁੰਦੀ। ਉਹਨੂੰ ਮੈਂ ਲਾਮਾ ਦੇ ਕੇ ਆਇਆ, ਮੈਂ ਕਿਤੇ ਵੇਖੀ ਕਿਤੇ।
ਨਹੀਂ, ਇੰਨਾ ਕੰਮਾਂ ਦਾ ਨਾ ਪਹਿਲਾਂ ਧਿਆਨ ਰੱਖੀਦਾ ਹੁੰਦਾ। ਹੁਣ ਮੈਂ ਤੁਹਾਨੂੰ ਕੱਲ ਦਾ ਦੱਸਿਆ ਵਾ ਵੀ ਫੋਨ ਆਇਆ ਤਾਂ ਆਪਾਂ ਟਾਈਮ ਨਾਲ ਜਾਣਾ ਵਾ, ਅਜੇ ਰਾਹ ਵਿੱਚ ਗਿਫਟ ਲੈਣਾ ਵਾ।
ਜਾਂ ਤੂੰ ਤੇ ਆਉਂ ਕਿਤੇ ਘਰ ਮਨੇਰੇ ਜਾ ਕੇ ਬਹਿ ਜੀਦਾ ਵਾ।
ਨਾ ਮਨੇਰਾ ਵਾ, ਗਿਆਰਾਂ ਵੱਜ ਗਏ ਆ
ਗਿਆਰਾਂ ਵੱਜ ਗਏ ਇੱਥੇ। ਉਹ ਕੋਈ ਗੱਲ, ਉਹ ਮੇਰੀ ਗੱਲ ਸੁਣ ਲਾ, ਕੋਈ ਗੱਲ ਨਹੀਂ, ਟਾਈਮ ਨਾਲ ਪਹੁੰਚ ਜਾਣਾ, ਤੂੰ ਐਵੇਂ ਤਪੀ ਜਾਣ ਡਈ।
ਤੇ ਡੇਢ ਘੰਟਾ ਰਾਹ 'ਚ ਲੱਗ ਜਾਣਾ। ਮੈਨੂੰ ਬੜਾ ਗੁੱਸਾ ਚੜ੍ਹਨ ਡਿਆ ਤੁਹਾਡੇ ਉੱਤੇ, ਕਦੀ ਟਾਈਮ ਨਾਲ ਨਾ ਘਰੋਂ ਨਿਕਲਣਗੇ
ਇਹਦਾ ਮਤਲਬ ਵੀ ਆਪਣਾ ਨੁਕਸਾਨ ਕਰਾ ਲੈ ਕਿ ਇਹਦਾ ਫਾਇਦਾ ਵੇਖੀਏ ਹੈ। ਉਹਨੂੰ ਮੈਂ ਹੁਣ ਕਹਿ ਕੇ ਆਇਆ ਵਾਂ, ਉਹ ਕਹਿੰਦਾ ਭਾਜੀ ਨਹੀਂ ਇਹ ਕੰਮ ਹੁੰਦਾ।
ਇਹੋ ਜਿਹੇ ਕੰਮ।
ਮੈਂ ਬੰਬੀ ਤੇ ਬੈਠਾ ਹੋਵੇ ਲਾ ਸਾਹਮਣੇ।
ਨਹੀਂ ਹੁਣ ਤਿਆਰ ਬਿਆਰ ਹੋ ਕੇ ਆ ਚਿੱਟੇ ਬੂਟ ਪਾ ਕੇ ਤੇ ਪਿਆਲੀਆਂ 'ਚ ਫਿਰਨ ਡੇ ਜੇ।
ਉਹ ਚੱਲ ਕੋਈ ਨਹੀਂ, ਸਾਫ ਸੂਫ ਕਰਕੇ ਆਪਾਂ ਚੱਲੇ ਆ ਚੱਲੀਏ।
ਆ ਚੱਲੀਏ, ਮੋਟਰਸਾਈਕਲ ਕੱਢੋ ਬਾਹਰ।
ਤੂੰ ਵੀ ਆ ਕੋ ਬੂਹਾ ਜਰਾ ਬੰਦ ਨਹੀਂ ਕਰਨਾ, ਕੋ ਤਾਲਾ ਤੂਲਾ ਮਾਰ ਕੇ ਪਾਸੇ।
ਘਰ
ਉਹੋ ਹੀ ਗੱਲ, ਉਹ ਭਤੀਏ ਦਾ ਜਨਮ ਦਿਨ ਕਾਹਦਾ ਆ ਗਿਆ, ਤੂੰ ਤੇ ਘਰ ਹੀ ਖੁੱਲਾ ਛੱਡ ਕੇ ਚੱਲ ਚੱਲੀ ਸੀ ਤੇ।
ਮੇਰਾ ਤਾਂ ਮਨ ਹੀ ਸੜ ਕੇ ਸਵਾਹ ਕਰ ਦਿੰਦੇ ਤੁਸੀਂ। ਘਰ ਖੁੱਲਾ ਛੱਡ ਕੇ ਨਹੀਂ ਗਈ ਮੈਂ, ਤੁਹਾਡੇ ਵੱਲ ਗਈ ਸੀ ਵੀ ਜਾ ਕੇ ਵੇਖਾਂ ਤੇ ਸਹੀ ਵੀ ਕਿੱਥੇ ਫਾਇਲ ਲੱਗ ਗਏ ਆ।
ਅੱਛਾ ਵੇ, ਓਏ ਨਾਲੇ ਪਰਸ ਪੁਰਸ ਤੇ ਲੈ ਲਾ।
ਲੱਲੂੰਗੀ ਪਰਸ, ਬੜਾ ਫਿਕਰ ਆ ਤੁਹਾਨੂੰ ਮੇਰੇ ਪਰਸ ਦਾ।
ਆਹ ਪਰਸ ਵਾ ਇੱਥੇ।
ਗੱਲਾਂ ਮਾਰਦੇ ਫਿਰਦੇ ਆ ਬੰਦੇ ਵਾਲੀ ਨਾ ਹੱਦ ਹੀ ਹੋਈ ਆ। ਤੇ ਮੇਰੀ ਗੱਲ ਸੁਣੋ, ਪੈਸੇ ਕਢਾ ਲਏ ਸੀ?
ਮੇਰੀ ਗੱਲ ਸੁਣ, ਮੈਂ ਨਿਆਣਾ ਵਾਂ, ਮੈਨੂੰ ਨਹੀਂ ਪਤਾ ਤੇ ਪੈਸੇ ਦੀ ਲੋੜ ਪੈਣੀ ਆ। ਕੋਈ ਨੀ, ਰਾਹ 'ਚ ਜਾਂਦੇ ਟੀਮ ਹੁਣ ਘਟਾ ਲਾਂਗੇ ਉੱਥੋਂ।
ਏਟੀਐਮ ਚੋਂ ਕਢਾ ਲਾਂਗੇ ਨਾ। ਤੁਹਾਡਾ ਇਹੋ ਹੀ ਹਾਲ ਰਿਹਾ ਵੀ ਬੂਹੇ ਆਈ ਜਾਂਚ ਤੇ ਵਿੰਨੋ ਕੁੜੀ ਦੇ ਕੰਨ।
ਨਹੀਂ, ਹੁਣ ਮੇਰੀ ਗੱਲ ਸੁਣ, ਲੜਨਾ ਵਾ ਕਿ ਜਾਣਾ ਵਾ? ਲੇਟ ਤੂੰ ਹੋਣ ਡਈ ਆ, ਮੇਰੇ ਮੈਨੂੰ ਕੋਈ ਫਰਕ ਨਹੀਂ ਕਿਸੇ ਗੱਲ ਦਾ।
ਆਹ ਤੁਹਾਨੂੰ ਕਾਹਦਾ ਫਰਕ ਪੈਂਦਾ? ਪੁੱਛਣਾ ਤੇ ਮੈਨੂੰ ਸਾਰਿਆਂ ਨੇ ਉੱਥੇ, ਤੁਹਾਨੂੰ ਤੇ ਕਿਸੇ ਨੇ ਪੁੱਛਣਾ ਨਾ ਹੋਇਆ। ਬੇਇੱਜ਼ਤੀ ਤੇ ਮੇਰੀ ਹੋਣੀ ਆ ਨਾ ਵੀ ਤੂੰ ਲੇਟ ਹੀ ਰਹਿੰਦੀ ਹੁੰਦੀ ਹਰ ਵਾਰੀ।
ਉਹ ਜਾ ਬੇਬੇ, ਜਾਣਦੇ ਗੱਲ ਨੂੰ ਯਾਰ, ਤੂੰ ਤੇ ਨਾ।
ਚਲੋ ਚਲੋ, ਮਾਰੋ ਜਿੰਦਰੇ ਹੁਣ, ਗੱਲਾਂ ਮਾਰਦੇ ਫਿਰਦੇ ਆ।
ਆ ਚਲੀਏ। ਮੈਂ ਨਾ ਹੱਦ ਹੋਈ ਤੇਰੇ ਵਾਲੀ ਵੀ।